ਆਦਿਵਾਸੀ ਅਤੇ ਕਬੀਲਿਆਂ ਦੇ ਆਮਦਨ ਦੇ ਸਾਧਨਾਂ ਨੂੰ ਲੁੱਟਣ ਲਈ ਧਨਾਢ ਵਪਾਰੀ ਸਰਕਾਰੀ ਮਿਲੀ ਭੁਗਤ ਨਾਲ ਜ਼ਬਰ ਕਰ ਰਹੇ ਹਨ। ਜਿਨ੍ਹਾਂ ਪਹਾੜੀ ਤੇ ਜੰਗਲੀ ਇਲਾਕਿਆਂ ਵਿੱਚ ਰਹਿਣ ਵਾਲੇ ਮਿਹਨਤਕਸ਼ ਆਦਿਵਾਸੀ ਤੇ ਕਬੀਲਿਆਂ ਦੇ ਨਿਵਾਸੀ ਜੰਗਲੀ ਲੱਕੜ, ਖਣਿਜ ਪਦਾਰਥ, ਪਾਣੀ ਆਦਿ ਰਾਹੀਂ ਆਪਣਾ ਜੀਵਨ ਨਿਰਵਾਹ ਕਰ ਰਹੇ ਹਨ, ਜੋ ਕਿ ਉਹਨਾਂ ਦੀ ਜਾਇਦਾਦ ਹੈ ਅਤੇ ਉਹ ਅਤੀ ਖਤਰੇ ਭਰੇ ਜੰਗਲੀ ਜੀਵਾਂ ਵਿੱਚ ਰਹਿ ਕੇ ਆਪਣਾ ਜੀਵਨ ਬਸਰ ਕਰ ਰਹੇ ਹਨ, ਜੋ ਅਡਾਨੀ ਅੰਬਾਨੀ ਵਰਗੇ ਸੈਂਕੜਿਆਂ ਦੀ ਗਿਣਤੀ ਵਿੱਚ ਧਨਾਢ ਵਪਾਰੀ ਹਨ। ਉਹ ਇਹਨਾਂ ਮਿਹਨਤਕਸ਼ ਜੰਗਲਾਂ ਵਿੱਚ ਵਸਣ ਵਾਲੇ ਆਦਿਵਾਸੀਆਂ ਦੇ ਆਮਦਨ ਦੇ ਸਾਧਨਾਂ ਨੂੰ ਸਰਕਾਰੀ ਮਿਲੀ ਭੁਗਤ ਨਾਲ ਲੁੱਟ ਹੀ ਨਹੀਂ ਰਹੇ, ਬਲਕਿ ਇਹਨਾਂ ਆਦਿਵਾਸੀਆਂ ਤੇ ਮਿਹਨਤਕਸ਼ ਗਰੀਬ ਲੋਕਾਂ ਦੀਆਂ ਧੀਆਂ ਭੈਣਾਂ ਨੂੰ ਜੋ ਵੱਡੇ ਸ਼ਹਿਰਾਂ ਵਿੱਚ ਰੈੱਡ ਲਾਈਟ ਇਲਾਕਿਆਂ ਵਿੱਚ ਗੈਰ ਇਖਲਾਕੀ ਧੰਦੇ ਚੱਲਦੇ ਹਨ, ਉਹਨਾਂ ਵਿੱਚ ਜਬਰੀ ਭੇਜ ਕੇ ਇਹ ਹੋਰ ਵੀ ਗੈਰ ਇਨਸਾਨੀਅਤ ਅਮਲ ਕਰਨ ਵੱਲ ਵਧ ਰਹੇ ਹਨ। ਇਹਨਾਂ ਲੋਕਾਂ ਨੂੰ ਹੀ ਨਕਸਲਾਈਟ ਦਾ ਨਾਮ ਦੇ ਕੇ ਫੋਰਸਾਂ, ਅਰਧ ਸੈਨਿਕ ਬਲਾਂ ਅਤੇ ਪੁਲਿਸ ਵੱਲੋਂ ਵੱਡੀ ਗਿਣਤੀ ਵਿੱਚ ਮਰਵਾਉਣ ਦੇ ਦੁਖਦਾਇਕ ਅਮਲ ਵੀ ਜਾਰੀ ਹਨ, ਜੋ ਅਤੀ ਨਿੰਦਣਯੋਗ ਹੁਕਮਰਾਨਾਂ ਦੀ ਮਿਲੀ ਭੁਗਤ ਦੀ ਸਾਜ਼ਿਸ਼ ਦੀ ਅਸੀਂ ਜ਼ੋਰਦਾਰ ਨਿੰਦਾ ਕਰਦੇ ਹਾਂ। ਇਹ ਵਿਚਾਰ simranjit singh maan, ਪ੍ਰਧਾਨ shromani akali dal amritsar ਨੇ ਜੰਗਲੀ ਤੇ ਪਹਾੜੀ ਇਲਾਕਿਆਂ ਵਿੱਚ ਵਸਣ ਵਾਲੇ ਆਦਿਵਾਸੀ ਕਬੀਲਿਆਂ ਦੇ ਪਰਿਵਾਰਾਂ ਦੇ ਮੈਂਬਰਾਂ ਤੋਂ ਉਹਨਾਂ ਦੀ ਆਮਦਨ ਦੇ ਸਾਧਨ ਖੋਹਣ ਹਿੱਤ ਅਤੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਜਬਰੀ ਧੰਦਿਆਂ ਵਿੱਚ ਧਕੇਲਣ ਅਤੇ ਉਹਨਾਂ ਨੂੰ ਨਕਸਲਾਈਟ ਕਹਿ ਕੇ ਸਰਕਾਰ ਵੱਲੋਂ ਮਾਰਨ ਦੇ ਗੈਰ ਇਨਸਾਨੀ ਅਮਲਾਂ ਦੀ ਜ਼ੋਰਦਾਰ ਸ਼ਬਦਾਂ ਵਿੱਚ ਨਿਖੇਧੀ ਕਰਦੇ ਹੋਏ ਪ੍ਰਗਟ ਕੀਤੇ। ਉਹਨਾਂ ਕਿਹਾ ਕਿ ਸਰਕਾਰ ਅਤੇ ਇਹ ਧਨਾਢ ਲੋਕ ਉਹਨਾਂ ਨੂੰ ਜੰਗਲ ਤੋਂ ਮਿਲਣ ਵਾਲੀ ਲੱਕੜ ਅਤੇ ਉਹਨਾਂ ਦੀਆਂ ਜ਼ਮੀਨਾਂ ਵਿੱਚ ਪਏ ਖਣਿਜ ਪਦਾਰਥ, ਜੜੀ ਬੂਟੀਆਂ ਅਤੇ ਕੀਮਤੀ ਪਾਣੀਆਂ ਨੂੰ ਜਬਰੀ ਲੁੱਟਣ ਦੀ ਸੋਚ ਨਾਲ ਉਹਨਾਂ ਨਾਲ ਬੇਇਨਸਾਫੀਆਂ ਹੀ ਨਹੀਂ ਕਰ ਰਹੇ, ਬਲਕਿ ਉਹਨਾਂ ਦੀ ਗਰੀਬੀ ਅਤੇ ਮਜਬੂਰੀ ਦਾ ਫਾਇਦਾ ਉਠਾ ਕੇ ਉਹਨਾਂ ਦੀਆਂ ਧੀਆਂ ਭੈਣਾਂ ਨੂੰ ਆਪਣੇ ਘਰਾਂ ਕੋਠੀਆਂ ਵਿੱਚ ਸਫਾਈ, ਕੱਪੜੇ ਧੋਣ ਅਤੇ ਹੋਰ ਵਗਾਰਾਂ ਲੈਣ ਦਾ ਵੀ ਕੰਮ ਕਰ ਰਹੇ ਹਨ, ਜਿਸ ਵਿਰੁੱਧ ਕਾਨੂੰਨੀ ਅਮਲ ਹੋਣਾ ਬਣਦਾ ਹੈ, ਤਾਂ ਕਿ ਇਹਨਾਂ ਗਰੀਬ ਤੇ ਮਜਬੂਰ ਪਰਿਵਾਰਾਂ ਦੀਆਂ ਧੀਆਂ ਭੈਣਾਂ ਨਾਲ ਕੋਈ ਵੀ ਜਬਰੀ ਕੰਮ ਨਾ ਕਰਵਾ ਸਕੇ ਅਤੇ ਉਹਨਾਂ ਦੀ ਇੱਜ਼ਤ ਆਬਰੂ ਨਾਲ ਖਿਲਵਾੜ ਨਾ ਕਰ ਸਕੇ।